ਡੇਰਾਬੱਸੀ ਦੇ ਇੱਕ ਆਈਲੈਟਸ ਸੈਂਟਰ ਦੇ ਉੱਤੇ ਹਮਲਾ ਹੋਣ ਨੂੰ ਲੈ ਕੇ ਗੋਲੀਬਾਰੀ ਹੋਈ, ਤਾਂ ਉਸ ਤੋਂ ਬਾਅਦ ਪੁਲਿਸ ਨੇ ਉਹ ਮਾਮਲਾ ਟਰੇਸ ਕਰ ਲਿਆ। ਤਾਂ ਇਹ ਉਹ ਦੋ ਦੋਸ਼ੀ ਨੇ ਜਿਨ੍ਹਾਂ ਨੇ ਉਸ ਆਈਲੈਟਸ ਸੈਂਟਰ ਦੇ ਉੱਤੇ ਗੋਲੀਬਾਰੀ ਕੀਤੀ ਸੀ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं 2.75 करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਹਾਲਾਂਕਿ ਇਹ ਬੀਤੇ ਕੱਲ੍ਹ ਦੀ ਗੱਲ ਹੈ, ਜਿਸ ਤੋਂ ਬਾਅਦ ਇਹਨਾਂ ਦੀ ਪਛਾਣ ਮੋਹਿਤ ਕੁਮਾਰ ਬੰਟੀ ਪੁੱਤਰ ਦਲੀਪ ਸਿੰਘ ਵਾਸੀ ਪਿੰਡ ਲਖਨੌਰਾ ਜ਼ਿਲ੍ਹਾ ਅੰਬਾਲਾ ਵਜੋਂ ਹੋਈ ਹੈ। ਔਰ ਇਹ ਵੀ ਦੱਸਦੀ ਕਿ ਦੂਸਰਾ ਜਿਹੜਾ ਵਿਅਕਤੀ ਉਸ ਦੀ ਪਛਾਣ ਜਗਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ ਪਿੰਡ ਮਹਿਮਦਪੁਰਾ ਥਾਣਾ ਡੇਰਾ ਬੱਸੀ ਦੇ ਅਧੀਨ ਆਉਂਦੇ ਇੱਕ ਇਲਾਕੇ ਦੇ ਵਿੱਚ ਹੋਈ ਹੈ। ਤਾਂ ਇਹਨਾਂ ਨੇ ਕਿਸ ਕਾਰਨ ਕਰਕੇ ਇਹ ਵਾਰਦਾਤ ਜਿਹੜੀ ਕੀਤੀ ਹੈ ਔਰ ਨਾਲ ਦੱਸਦੀ ਕਿ ਫਾਇਰਿੰਗ ਕੇਸ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਇਹ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਤਮਾਮ ਪੁਲਿਸ ਅਧਿਕਾਰੀ ਜਿਹੜੇ ਉਹਨਾਂ ਦੀ ਜਿਹੜਾ ਗੱਲ ਕਰ ਲਈ ਵੀ ਉਹਨਾਂ ਦੀ ਅਗਵਾਈ ਦੇ ਵਿੱਚ ਪੂਰਾ ਮਾਮਲਾ ਜਿਹੜਾ ਹੈਗਾ ਟਰੇਸ ਹੋਇਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਔਰ ਉੱਥੇ CIA incharge Harminder Singh ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਹਰਮਿੰਦਰ ਜੀ, ਪੂਰਾ ਮਾਮਲਾ ਇੱਕ ਵਾਰ ਦੱਸ ਦਿਓ ਔਰ ਕਿਸ ਕਾਰਨ ਕਰਕੇ ਇਹਨਾਂ ਨੇ ਹਮਲਾ ਉਸ ਜਗ੍ਹਾ ਦੇ ਉੱਪਰ ਕੀਤਾ ਸੀ?
ਦੇਖੋ ਜੀ, ਕੱਲ੍ਹ ਮਿਤੀ 19/9 ਨੂੰ ਜਿਹੜਾ ਹੈਗਾ ਆ, ਜਿਵੇਂ ਕਿ ਐਸਐਸਪੀ ਸਰ ਨੇ ਬਰੀਫ ਕਰ ਹੀ ਦਿੱਤਾ ਆ, ਠੀਕ ਹੈ ਜੀ। ਕਾਲਜ ਰੋਡ ਦੇ ਉੱਤੇ ਜਿਹੜਾ ਹੈਗਾ, ਕਾਲਜ ਰੋਡ ਤੇ ਆਈਲੈਟ ਸੈਂਟਰ ਹੈਗਾ ਜੀ। ਜਿਹੜਾ ਆਈਲੈਟ ਸੈਂਟਰ ਹੈਗਾ ਜੀ, ਉਹਨੂੰ ਜਿਹੜਾ ਉਹਦਾ ਮਾਲਕ ਹੈਗਾ ਜੀ ਆਪਣਾ ਹਰਵਿੰਦਰ ਸਿੰਘ ਜਿਹੜਾ ਹੈਗਾ ਜੀ, ਉਹ ਚਲਾਉਂਦਾ ਆ। ਉਹਦੇ ਇੱਕ ਆਈਲੈਟ ਸੈਂਟਰ ਤੋਂ ਬਿਨਾ ਇੱਕ ਉਹਨੇ ਹੋਰ ਵੀ ਜਿਹੜੇ ਹੈਗੇ ਨੇ ਆਪਣੇ ਸਟੱਡੀ ਵੀਜ਼ਾ ਤੇ ਬਾਹਰ ਭੇਜਣ ਦੇ ਲਈ ਇੱਕ ਉਹਨੇ ਸੈਕਟਰ 17 ਦੇ ਵਿੱਚ ਵੀ ਆਪਣਾ ਇੱਕ ਹੋਰ ਖੋਲ੍ਹਿਆ ਹੋਇਆ ਜੀ। ਜਦੋਂ ਇਹ ਮਾਮਲਾ ਹੋਇਆ ਜੀ, ਇੱਕਦਮ ਸੀਆਈ ਦੀਆਂ ਟੀਮਾਂ ਤੇ ਸਾਰੀਆਂ ਟੀਮਾਂ, ਡੇਰਾਬੱਸੀ ਦੀਆਂ ਟੀਮਾਂ ਤੇ ਐਸਐਸਪੀ ਸਾਹਿਬ ਦੀ ਜਿਹੜੀ ਰਹਿਨੁਮਾਈ ਹੇਠ ਹਦਾਇਤਾਂ ਅਨੁਸਾਰ ਜਿਹੜੀਆਂ ਸਾਰੀਆਂ ਟੀਮਾਂ ਅੱਡ ਅੱਡ ਥਿਊਰੀਆਂ ਤੇ ਵਰਕਿੰਗ ਕਰਦੀਆਂ ਸੀਗੀਆਂ। ਸਾਰੀਆਂ ਟੀਮਾਂ ਨੇ ਰਲ ਕੇ ਤੇ ਲੇਟ ਨਾਈਟ ਤੱਕ ਵਰਕਿੰਗ ਕੀਤੀ ਹੈ ਤੇ ਦੌਰਾਨੇ ਜਿਹੜਾ ਹੈਗਾ ਲੇਟ ਨਾਈਟ ਜਿਹੜਾ ਹੈਗਾ ਉਹ ਫਿਰ ਜਿਹੜਾ ਹੈਗਾ ਕਲੂ ਮਿਲਿਆ ਸੀ ਕਿ
ਜੇਕਰ ਆਪਾਂ ਇਹ ਦੇਖੀਏ ਵੀ ਇਹਨਾਂ ਨੇ ਮੁੱਖ ਟਾਰਗੇਟ ਕੀ ਰੱਖਿਆ ਸੀਗਾ, ਕਿਉਂ ਫਾਇਰਿੰਗ ਕੀਤੀ ਗਈ ਉੱਥੇ?
ਦੇਖੋ ਜੀ, ਜਿਹੜਾ ਮੁੱਖ ਟਾਰਗੇਟ ਇਹਦਾ ਹੈਗਾ ਆ, ਮਤਲਬ ਇਹਦੇ ਵਿੱਚ ਜਿਹੜਾ ਹੈਗਾ ਆ, ਮਤਲਬ ਕਿ ਉਹਨਾਂ ਨੂੰ ਕਿਉਂਕਿ ਪਹਿਲਾਂ ਕੋਈ ਐਕਸਟੋਰਸ਼ਨ ਦੀ ਇਹਨਾਂ ਨੇ ਕਾਲ ਨਹੀਂ ਕੀਤੀ।
ਆਪਾਂ ਸੀਆਈਏ ਇੰਚਾਰਜ ਨਾਲ ਗੱਲ ਕਰਾਂਗੇ।
ਗਲਤ ਹੈ।
ਹਰਮਿੰਦਰ ਜੀ, ਆਪਣਾ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਨੇ, ਉਹ ਥੋੜਾ ਜਿਹਾ ਦੱਸੋਗੇ ਸੰਖੇਪ ਵਿੱਚ?
ਕੰਮ ਕਰੀਏ ਤਾਂ ਹੁਣ ਅਗਲੀ ਕਾਰਵਾਈ ਨੂੰ ਕੀ ਅੰਜਾਮ ਦਿੱਤਾ ਗਿਆ, ਕਿੰਨੇ ਲੋਕ ਕਾਬੂ ਹੋ ਚੁੱਕੇ ਨੇ ਇਸ ਦੇ ਵਿੱਚ, ਅਗਲੀ ਕਾਰਵਾਈ ਕੀ ਹੈ ਪੁਲਿਸ?
ਦੇਖੋ, ਇਹਦੇ ਵਿੱਚ ਜਿਹੜੇ ਤਿੰਨ ਬੰਦੇ ਜਿਹੜੇ ਹੈਗੇ ਨੇ, ਤਿੰਨ ਬੰਦੇ ਆਪਾਂ ਅਰੈਸਟ ਕੀਤੇ ਨੇ, ਜਿਹਦੇ ਵਿੱਚ ਦੋ ਬੰਦੇ ਤਾਂ ਜਿਹੜੇ ਵਾਰਦਾਤ ਵਿੱਚ ਸ਼ਾਮਲ ਸੀ, ਤੀਸਰਾ ਬੰਦਾ ਜਿਹੜਾ ਹੈਗਾ ਆ ਅਕਿਊਜ਼ਡ ਜਿਹੜਾ ਆਪਣਾ ਜਗਦੀਪ ਸਿੰਘ ਉਰਫ ਜੱਗੂ ਹੈਗਾ, ਇਹਨੇ ਜਿਹੜਾ ਹੈਗਾ ਵੈਪਨ ਪ੍ਰੋਵਾਈਡ ਕਰਵਾਏ ਸੀ ਤੇ ਇੱਕ ਇਹਨੇ ਸਾਰੇ ਕੰਮ ਦੀ ਜਿਹੜੀ ਹੈਗੀ ਆ ਰੈਕੀ ਇਹਨੇ ਕਰਵਾਈ ਸੀ। ਇਹਨੂੰ ਵੀ ਜਿਹੜਾ ਹੈਗਾ ਮਤਲਬ ਅਸੀਂ ਅਰੈਸਟ ਕਰ ਲਿਆ ਤੇ ਤਿੰਨ ਦੇ ਤਿੰਨ ਜਿਹੜੇ ਅਕਿਊਜ਼ਡ ਹੈਗੇ ਆਪਾਂ ਅਰੈਸਟ ਕੀਤੇ ਨੇ ਇਹਦੇ ਵਿੱਚ, ਤੇ ਬਾਕੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਜੀ।
ਇਸ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰ ਲਈ ਤਾਂ ਇਹੀ ਗੱਡੀ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾ ਰਿਹਾ। ਹਾਲਾਂਕਿ ਇਸ ਦੇ ਵਿੱਚ ਖਾਸ ਰਹਿਣਾ, ਕਿਉਂਕਿ ਸਿੱਧੇ ਤੌਰ ਦੇ ਉੱਪਰ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਇਨਵੋਲਵਮੈਂਟ ਜਿਹੜੀ ਹੈਗੀ ਹੈ, ਇਹ ਫਿਲਹਾਲ ਤਿਹਾੜ ਜੇਲ੍ਹ ਦੇ ਵਿੱਚ ਬੰਦ ਮਨਜੀਤ ਸਿੰਘ ਉਰਫ ਗੁਰੀ ਪੁੱਤਰ ਬੁੱਧਰਾਮ ਵਾਸੀ ਪਿੰਡ ਖੇੜੀ ਗੁੱਜਰਾਂ ਦਾ ਨਾਮ ਜਿਹੜਾ ਹੈਗਾ ਸਾਹਮਣੇ ਆ ਰਿਹਾ। ਤਾਂ ਹੁਣ ਜੇਕਰ ਜ਼ਿਕਰ ਹੋਵੇ ਤਾਂ ਇਸ ਦੇ ਵਿੱਚ ਇਸ ਦੀ ਅਸਲੀਅਤ ਇਨਵੋਲਵਮੈਂਟ ਜਿਹੜੀ ਹੈਗੀ ਹੈ ਜਾਂ ਨਹੀਂ ਹੈਗੀ, ਇਨਵੋਲਵਮੈਂਟ ਦੇ ਵਿੱਚ ਕੀ ਕੁਝ ਜਿਹੜਾ ਨਿਕਲ ਕੇ ਆਉਂਦਾ, ਕਿਉਂਕਿ ਤਮਾਮ ਉਸ ਸਮੇਂ ਤੋਂ ਹੀ ਜਿਹੜਾ ਮਨਜੀਤ ਸਿੰਘ ਉਰਫ ਗੁਰੀ ਦਾ ਨਾਮ ਜਿਹੜਾ ਉਹ ਆ ਰਿਹਾ। ਤਾਂ ਇਸ ਦਾ ਵਿੱਚ ਇੱਕ ਜਿਹੜਾ ਨਾਬਾਲਗ ਹੋਣ ਦਾ ਕਰਕੇ ਜੇਕਰ ਗੱਲ ਕਰ ਲਈਏ ਤਾਂ ਨਾਬਾਲਗ ਹੋਣ ਦਾ ਕਰਕੇ ਉਹਦੀ ਜਿਹੜੀ ਪਛਾਣ ਹੈ ਉਹ ਵੀ ਫਿਲਹਾਲ ਪੁਲਿਸ ਵੱਲੋਂ ਸਾਹਮਣੇ ਨਹੀਂ ਕੀਤੀ ਜਾ ਰਹੀ। ਔਰ ਇਸੇ ਤਰ੍ਹਾਂ ਦੱਸਦੀ ਕਿ ਇੱਕ ਜਿਹੜਾ .32 ਬੋਰ ਦਾ ਜਿਹੜਾ ਪਿਸਟਲ ਹੈ ਉਹ ਬਰਾਮਦ ਕੀਤਾ ਗਿਆ। ਔਰ ਨਾਲ ਹੀ ਦੱਸਦੀ ਕਿ ਮਨਦੀਪ ਸਿੰਘ ਜਿਹੜੇ ਨੇ ਉਹ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮਨਦੀਪ ਜੀ, ਅਸਲ ਦੇ ਵਿੱਚ ਟਰੇਸ ਕਿੱਦਾਂ ਹੋਇਆ ਕੇਸ, ਕਿਉਂਕਿ ਤੁਸੀਂ ਉੱਥੇ
ਹਿਊਮਨ ਰਿਸੋਰਸਸ ਤੇ ਟੈਕਨੀਕਲ ਇਨਫੋਰਮੇਸ਼ਨ ਨਾਲ ਇਕੱਠੇ ਕਰਕੇ ਟ੍ਰੇਸ ਕੀਤਾ ਗਿਆ ਕੇਸ।
ਜਿਹੜਾ ਇਹ ਅਸਲ ਦੇ ਵਿੱਚ ਆਪਸ ਵਿੱਚ ਜਾਣਦੇ ਸੀ 3 ਤੋਂ 4 ਜਣੇ, ਜਿਹੜਾ ਮਨਜੀਤ ਸਿੰਘ ਉਰਫ ਗੁਰੀ ਦਾ ਵੀ ਨਾਮ ਆ ਰਿਹਾ,
ਜਿਹੜੇ ਇਹ ਸਾਰੇ ਗੁਰੀ ਦੇ, ਮਨਜੀਤ ਸਿੰਘ ਗੁਰੀ ਦੇ ਜਾਣਕਾਰ ਸੀ, ਜਿਹੜਾ ਮਤਲਬ ਬਾਕੀ ਦੋ ਦੋਸ਼ੀ ਨੇ ਜਿਹੜੇ ਮਾਈਨਰ ਨੇ ਤੇ ਆਪਣਾ ਜਗਦੀਪ ਸਿੰਘ ਆਪਸ ਵਿੱਚ ਵੀ ਨਾਉਨ ਸੀ, ਬਾਕੀ ਥਰਡ ਪਰਸਨ ਨੂੰ ਇਹ ਜਾਣਦੇ ਨਹੀਂ ਸੀ।
ਮਤਲਬ ਤਮਾਮ ਜਿਹੜਾ ਆਪਾਂ ਦੇਖ ਲਈਏ ਵੀ ਉਹ ਵੀ ਡੇਰਾ ਬੱਸੀ ਦਾ ਰਹਿਣ ਵਾਲਾ ਇੱਕ ਜਿਹੜਾ ਮਨਜੀਤ ਸਿੰਘ ਗੁਰੀ ਹੈ ਤਿਹਾੜ ਜੇਲ੍ਹ 'ਚ ਬੰਦ ਹੈ, ਔਰ ਦੂਸਰਾ ਵੀ ਬੰਦਾ ਇੱਕ ਡੇਰਾ ਬੱਸੀ ਦਾ ਰਹਿਣ ਵਾਲਾ, ਆਪਸ 'ਚ ਜਾਣਦੇ ਸੀ ਇੱਕ ਦੂਜੇ ਨੂੰ, ਲਿੰਕ ਸੀਗੇ।
ਇਹ ਪੁਰਾਣੇ ਜਾਣਕਾਰ ਨੇ ਆਪਸ ਤਿੰਨੋਂ।
ਜੇਕਰ ਗੱਲ ਕਰ ਲਈ ਤਾਂ ਕੇਸ ਜਿਹੜਾ ਹੁਣ ਮਹਿਜ਼ 24 ਘੰਟਿਆਂ ਦੇ ਵਿੱਚ ਟਰੇਸ ਜਿਹੜਾ ਕਰ ਲਿਆ ਗਿਆ, ਲੇਕਿਨ ਸਿੱਧੇ ਤੌਰ ਦੇ ਉੱਪਰ ਜੇਕਰ ਜ਼ਿਕਰ ਕਰੀਏ ਤਾਂ ਹੁਣ ਕੀ ਕੁਝ ਇਸ ਕੇਸ ਦੇ ਵਿੱਚੋਂ ਨਿਕਲ ਕੇ ਆਉਂਦਾ, ਕਿਉਂਕਿ ਆਇਲ ਸੈਂਟਰ ਦੇ ਉੱਤੇ ਫਾਇਰਿੰਗ ਕਰਨੀ ਔਰ ਉਸੇ ਤਰੀਕੇ ਦੇ ਨਾਲ ਪੁਲਿਸ ਦੀ ਜਿਹੜਾ ਹੈਗਾ ਥਾਣਾ ਕੁਝ ਹੀ ਦੂਰੀ ਤੇ ਰਹਿ ਜਾਣਾ, ਲੇਕਿਨ ਪੁਲਿਸ ਨੇ 24 ਘੰਟਿਆਂ ਦੇ ਵਿੱਚ ਹੀ ਇਹ ਕੇਸ ਜਿਹੜਾ ਟਰੇਸ ਕਰ ਲਿਆ ਗਿਆ, ਤਾਂ ਕੀ ਕੁਝ ਨਿਕਲਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।